ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਤੁਹਾਡਾ ਸਵਾਗਤ ਜੀ ਅਸੀਂ ਨਵੇਂ ਚੈਨਲ ਤੇ ਕਰ ਰਹੇ ਹਾਂ। ਵੀਡੀਓ ਤੇ ਬਾਸੀ ਫੈਮਿਲੀ ਚੈਨਲ ਤੇ ਹੀ ਆ ਰਹੀ ਹੈ ਤੇ ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਤੇ ਅਸੀਂ ਨਵਾਂ ਚੈਨਲ ਬਣਾਇਆ ਜੀ, Punjabi Pehrawa. ਤੇ ਪਲੀਜ਼ ਜਰੂਰ ਜਾ ਕੇ ਸਬਸਕ੍ਰਾਈਬ ਕਰੋ, ਕਿਉਂਕਿ ਇੱਕ ਵੀਕ ਤੱਕ ਆਪਣੇ ਨਾ Punjabi Pehrawa ਚੈਨਲ ਤੇ ਆਪਣੀ ਜਿੰਨੀਆਂ ਸੂਟਾਂ ਦੀਆਂ ਵੀਡੀਓ ਉੱਥੇ ਆਇਆ ਕਰਨਗੀਆਂ। ਕਾਫੀ ਮੇਰੀਆਂ ਭੈਣਾਂ ਕਹਿੰਦੀਆਂ ਸੀ ਕਿ ਦੀਦੀ, ਇਸ ਚੈਨਲ ਤੇ ਤੁਸੀਂ ਵਲੌਗ ਪਾਇਆ ਕਰੋ ਤੇ ਸੂਟਾਂ ਵਾਲਾ ਚੈਨਲ ਜਿਹੜਾ ਅਲੱਗ ਬਣਾਓ। ਤੇ ਤੁਹਾਡੀ ਉਹ ਜੀ ਅਸੀਂ ਅੱਜ ਡਿਮਾਂਡ ਪੂਰੀ ਕੀਤੀ, ਅਸੀਂ ਚੈਨਲ ਬਣਾਇਆ ਜੀ Punjabi Pehrawa. ਪਲੀਜ਼ ਫੁੱਲ ਸਪੋਰਟ ਕਰਿਓ ਤੇ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਵੀਡੀਓ ਸੂਟਾਂ ਦੀਆਂ, ਜੋ ਵੀ ਆਪਣੀਆਂ ਸ਼ਾਰਟ ਵੀਡੀਓ ਆਪਣੇ ਚੈਨਲ ਤੇ ਆਇਆ ਕਰਨਗੀਆਂ, ਕਿਉਂਕਿ ਫਿਰ ਆਪਾਂ ਜਿਹੜੀ ਆਪਣੀ ਨਵੀਂ ਕਲੈਕਸ਼ਨ ਆਇਆ ਕਰੇਗੀ ਉੱਥੇ ਆਪਾਂ ਸ਼ਾਰਟ ਵੀਡੀਓ ਵੀ ਪਾਇਆ ਕਰਾਂਗੇ ਤੇ ਆਪਣੀ ਫੁੱਲ ਵੀਡੀਓ ਵੀ ਆਇਆ ਕਰੇਗੀ। ਤੇ ਚਲੋ ਜੀ, ਆਪਾਂ ਹੁਣ ਆਪਣੀ ਇਹ ਵੀਡੀਓ ਅੱਜ ਦੀ ਸ਼ੁਰੂ ਕਰਦੇ ਹਾਂ। ਤੇ ਜਿਹੜੇ ਮੇਰੇ ਭੈਣਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ Punjabi Pehrawa, ਉਹ ਵੀ ਕਰ ਲਓ। ਤੇ ਜੇ ਕਿਸੇ ਨੂੰ ਨਾ ਚੈਨਲ ਦਾ ਨਾਮ ਪਤਾ ਲੱਗੇ ਤੇ ਅਸੀਂ ਇਹਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਤੇ ਉੱਥੇ ਜਾ ਕੇ ਤੁਸੀਂ ਫੁੱਲ ਸਪੋਰਟ ਕਰਿਓ। ਤੇ ਜਿਹੜਾ ਸਾਡਾ ਵਲੌਗਿੰਗ ਵਾਲਾ ਚੈਨਲ ਹੈ ਬਾਸੀ ਫੈਮਿਲੀ, ਉੱਥੇ ਜਾ ਕੇ ਵੀ ਸਬਸਕ੍ਰਾਈਬ ਕਰੋ। ਤੇ ਚਲੋ ਜੀ, ਅੱਜ ਦੀ ਕਲੈਕਸ਼ਨ ਤੁਹਾਨੂੰ ਦਿਖਾਣਾ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਜੀ ਇੱਥੇ ਦੱਸਦਾ ਕਿ ਅੱਜ ਵਾਲੇ ਸੂਟਾਂ ਦੇ ਜਿਹੜੇ ਪ੍ਰਾਈਸ ਰਹਿਣਗੇ ਜੀ ਸੇਮ ਰਹਿਣਗੇ, ਤੇ ਬਿਨਾਂ ਲਾਈਨਿੰਗ ਤੋਂ ਸੂਟ ਨਹੀਂ ਬਣਨਗੇ ਜੀ, ਫੁੱਲ ਲਾਈਨਿੰਗ ਨਾਲ ਸੂਟ ਬਣਨਗੇ। ਤੇ ਤੁਹਾਨੂੰ ਜਿਹੜੇ ਉੱਪਰ ਪ੍ਰਾਈਸ ਸ਼ੋ ਹੋਣਗੇ ਜੀ, ਉਹ ਵਿਦ ਸ਼ਿਪਿੰਗ ਸ਼ੋ ਹੋਣਗੇ। ਫਿਰ ਵੀ ਅਗਰ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਉੱਪਰ ਦਿੱਤੇ WhatsApp ਤੇ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਚਲੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਆਪਾਂ ਸ਼ੁਰੂ। ਦੀ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਸਾਡੀ ਭੈਣਾਂ ਦੀ ਕਾਫੀ ਡਿਮਾਂਡ ਸੀ ਕਿ ਤੁਸੀਂ ਪਹਿਲਾਂ ਬਿਨਾਂ ਦੁਪੱਟੇ ਤੋਂ ਸੂਟ ਲੈ ਕੇ ਆਏ ਸੀ, ਤੇ ਕੱਲ ਜਿਹੜੀ ਵੀਡੀਓ ਪਾਈ ਸੀ ਦੁਪੱਟੇ ਨਾਲ ਸੀ, ਪਿਓਰ ਜਾਰਜਟ ਦੇ ਵਿੱਚ ਪਾਏ ਸੀ। ਤੇ ਅੱਜ ਵੀ ਇਹੀ ਪਿਓਰ ਜਾਰਜਟ ਦੇ ਲੈ ਕੇ ਆਏ ਹਾਂ। ਤੇ ਅੱਜ ਅਸੀਂ ਲੈ ਕੇ ਆਏ ਜੀ ਬਿਨਾਂ ਦੁਪੱਟੇ ਤੋਂ, ਤੇ ਉਹਦੇ ਨਾਲੋਂ ਘੱਟ ਰੇਟ ਨੇ, ਕਿਉਂਕਿ ਉਹਨਾਂ ਦੇ ਰੇਟ ਜ਼ਿਆਦਾ ਤਾਂ ਸੀ ਉਹਨਾਂ ਨਾਲ ਦੁਪੱਟੇ ਸੀ। ਤੇ ਅੱਜ ਵਾਲੇ ਜਿੰਨੇ ਸੂਟ ਰਹਿਣਗੇ ਜੀ ਤੁਹਾਡੇ ਬਜਟ ਦੇ ਵਿੱਚ ਰਹਿਣਗੇ। ਤੇ ਜਿਹੜੇ ਤੁਹਾਨੂੰ ਉੱਪਰ ਪ੍ਰਾਈਸ ਸ਼ੋ ਹੋਣਗੇ ਜੀ, ਉਹ ਵਿਦ ਸ਼ਿਪਿੰਗ ਸ਼ੋ ਹੋਣਗੇ। ਤੇ ਉੱਪਰ ਮੇਰਾ ਮੋਬਾਈਲ ਨੰਬਰ ਦਿੱਤਾ ਹੋਇਆ ਜੀ, ਤੁਸੀਂ ਮੈਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਤੇ ਸੂਟ ਬਾਏ ਕਰ ਸਕਦੇ ਹੋ। ਤੇ ਚਲੋ ਜੀ, ਅੱਜ ਦੀ ਕਲੈਕਸ਼ਨ ਤੁਹਾਨੂੰ ਦਿਖਾਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਫਸਟ ਸੂਟ ਤੋਂ, ਫਸਟ ਕਲਰ ਤੋਂ। ਤੇ ਕਲਰ ਬਹੁਤ ਸੋਹਣਾ ਦੇਖੋ ਤੁਸੀਂ, ਜਿਹਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਹਾਂ ਟਮਾਟਰੀ ਕਲਰ ਆ ਇਹ। ਤੇ ਆਏਗੀ ਜੀ ਪਿਓਰ ਜਾਰਜਟ ਦੀ ਸ਼ਰਟ ਹੈ ਤੇ ਆਰੀ ਵਰਕ ਦਾ ਹਾਈਲਾਈਟ ਹੋਇਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਜਿਹੜੀ ਆਪਾਂ ਕੱਲ ਕਲੈਕਸ਼ਨ ਦਿਖਾਈ ਸੀ ਤੇ ਉਹਦੇ ਨਾਲ ਦੀ ਸਿਰਫ ਇਹ ਬਿਨਾਂ ਦੁਪੱਟੇ ਤੋਂ ਆਏ ਨੇ। ਦੇਖੋ ਜੀ, ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ। ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ। ਤੇ ਜਿਹੜੀ ਅੱਜ ਦੀ ਵੀਡੀਓ ਦੇ ਪ੍ਰਾਈਸ ਜੀ ਸੇਮ ਰਹਿਣਗੇ ਤੇ ਵਿਦ ਸ਼ਿਪਿੰਗ ਪ੍ਰਾਈਸ ਸ਼ੋ ਹੋ ਰਹੇ ਨੇ ਤੁਹਾਨੂੰ ਉੱਪਰ। ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ WhatsApp ਕਰਕੇ ਪੁੱਛ ਲਿਓ। ਤੇ ਇਹ ਹੈ ਜੀ ਆਪਣਾ ਫਸਟ ਸੂਟ, ਕਲਰ ਕੰਬੀਨੇਸ਼ਨ ਵੇਖੋ, ਬਹੁਤ ਪਿਆਰਾ। ਤੇ ਜੀ ਆਪਣੀ ਸਟੈਂਪ ਲੱਗੀ ਹੁੰਦੀ, ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਨੀ ਆ। ਇਹ ਹੈ ਜੀ ਆਪਣਾ ਫਸਟ ਕਲਰ, ਬਹੁਤ ਹੀ ਪਿਆਰਾ, ਤੇ ਬਿਨਾਂ ਦੁਪੱਟੇ ਤੋਂ ਰਹਿਣਗੇ ਤੇ ਬਹੁਤ ਹੀ ਘੱਟ ਰੇਟ ਹੈ, ਕਿਉਂਕਿ ਕੱਲ ਵਾਲੇ ਸੂਟਾਂ ਦੀ ਕਾਫੀ ਡਿਮਾਂਡ ਸੀ। ਪਿਓਰ ਜਾਰਜਟ ਦਾ ਪਿਓਰ ਜਾਰਜਟ ਦਾ ਦੁਪੱਟਾ ਸੀ ਤੇ ਉਹਦੇ ਨਾਲ ਸਲਵਾਰ ਸੀ ਜੀ ਕਰੇਪ ਦੀ। ਤੇ ਇਹਦੇ ਨਾਲ ਜਿਹੜੀ ਸਲਵਾਰ ਆਏਗੀ ਜੀ ਪਿਓਰ ਮਸ਼ਲੀਨ ਦੇ ਉੱਪਰ ਆਏਗੀ।
ਇਹ ਪਿਓਰ ਮਸ਼ਲੀਨ ਦੀ ਸਲਵਾਰ ਹੈ ਜੀ ਤੇ ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਲੱਗ ਰਿਹਾ। ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਕਲਰ ਬਿਲਕੁਲ ਤੁਹਾਨੂੰ ਸਹੀ ਦਿਖ ਰਿਹਾ। ਤੇ ਇਹ ਹੈ ਜੀ ਇਹਦੀ ਪ੍ਰਿੰਟਿੰਗ ਸ਼ਰਟ ਦੀ, ਤੇ ਇਹਦੇ ਨਾਲ ਤੁਸੀਂ ਦੁਪੱਟਾ ਟਾਈ ਡਾਈ ਲੈ ਸਕਦੇ ਹੋ, ਜਿਹੜੇ ਵਿੱਚ ਕਲਰ ਨੇ ਉਹ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤੇ ਅਸੀਂ ਵੀ ਤੁਹਾਨੂੰ ਦੁਪੱਟਾ ਦੇ ਦਾਂਗੇ ਜੀ। ਟਾਈ ਡਾਈ ਕਰਵਾ ਲਓ, ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਬਣੇਗਾ। ਤੇ ਇਹ ਹੈ ਜੀ ਆਪਣਾ ਫਸਟ ਸੂਟ, ਫਸਟ ਕਲਰ, ਤੇ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਹੈ। ਤੇ ਉੱਪਰ ਦਿੱਤੇ WhatsApp ਤੇ ਸਕਰੀਨਸ਼ਾਟ ਲੈ ਕੇ ਮੈਸੇਜ ਸੈਂਡ ਕਰ ਦਿਓ। ਤੇ ਲਓ ਜੀ, ਇਹ ਆ ਗਿਆ ਆਪਣਾ ਫਸਟ ਸੂਟ। ਇਹਦੇ ਨਾਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਸਾਡੇ ਕੋਲੋਂ ਤੇ ਇਹਦਾ ਜੀ ਇੱਕ ਹਜ਼ਾਰ ਰੇਟ ਜਿਹੜਾ ਹੋਰ ਵੱਧ ਜਾਏਗਾ ਤੇ ਦੁਪੱਟਾ ਤੁਹਾਡੀ ਪਸੰਦ ਦਾ ਤੁਹਾਨੂੰ ਮਿਲ ਜਾਏਗਾ। ਅਗਰ ਤੁਸੀਂ ਟਾਈ ਡਾਈ ਕਰਵਾਉਣਾ ਚਾਹੁੰਦੇ ਹੋ, ਟਾਈ ਡਾਈ ਹੋ ਜਾਏਗਾ, ਅਗਰ ਤੁਸੀਂ ਪਲੇਨ ਕਰਵਾਉਣਾ ਚਾਹੁੰਦੇ ਹੋ ਤੇ ਪਲੇਨ ਹੋ ਜਾਏਗਾ। ਜਿਹੜੇ ਦੁਪੱਟੇ ਦੀ ਤੁਹਾਡੀ ਪਸੰਦ, ਤੁਸੀਂ ਦੁਪੱਟਾ ਟੈਬੀ ਦਾ ਲੈਣਾ ਜਾਂ ਤੁਸੀਂ ਪਿਓਰ ਦਾ ਲੈਣਾ, ਉਹ ਸਾਨੂੰ ਦੱਸ ਸਕਦੇ ਹੋ ਤੁਸੀਂ ਮੈਸੇਜ ਕਰਕੇ। ਤੇ ਇਹ ਹੈ ਜੀ ਫਸਟ ਕਲਰ। ਤੇ ਅੱਜ ਵਾਲੇ ਸੂਟ ਰਹਿਣਗੇ ਜੀ, ਇਹ ਵੀ ਮੈਂ ਤੁਹਾਨੂੰ ਦੱਸਦਾ ਕਿਉਂਕਿ ਮੇਰੀ ਭੈਣਾਂ ਦੀ ਕਾਫੀ ਡਿਮਾਂਡ ਹੁੰਦੀ ਹੈ। ਇਹਨਾਂ ਥੱਲੇ ਲਾਈਨਿੰਗ ਲੱਗੇਗੀ ਜੀ, ਫੁੱਲ ਲਾਈਨਿੰਗ ਵਾਲੇ ਸੂਟ ਨੇ ਤੇ ਲਾਈਨਿੰਗ ਦੀ ਜ਼ਰੂਰਤ ਹੈ ਜੀ ਇਹਨਾਂ ਨੀਚੇ, ਕਿਉਂਕਿ ਭੈਣਾਂ ਸਪੈਸ਼ਲੀ ਪੁੱਛਦੀਆਂ ਹੁੰਦੀਆਂ ਨੇ। ਤੇ ਇਹ ਹੈ ਜੀ ਆਪਣਾ ਫਸਟ ਕਲਰ। ਇਹ ਹੈ ਜੀ ਬਾਟਮ, ਪਿਓਰ ਮਸ਼ਲੀਨ ਦੇ ਉੱਪਰ ਬਾਟਮ ਹੈ, ਪਿਓਰ ਜਾਰਜਟ ਦੇ ਉੱਪਰ ਸ਼ਰਟ ਹੈ, ਹਾਈਲਾਈਟ ਹੋਇਆ ਹੋਇਆ। ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਪ੍ਰਿੰਟ ਚੈੱਕ ਕਰ ਸਕਦੇ ਹੋ। ਤੇ ਇਹ ਹੈ ਜੀ ਆਪਣਾ ਫਸਟ ਸੂਟ। ਤੇ ਲਓ ਜੀ, ਸੈਕਿੰਡ ਕਲਰ ਆ ਗਿਆ। ਸੈਕਿੰਡ ਕਲਰ ਵੀ ਬਹੁਤ ਪਿਆਰਾ। ਅੱਜ ਵਾਲੇ ਜਿਹੜੇ ਕਲਰ ਨੇ ਬਹੁਤ ਸੋਹਣੇ ਨੇ। ਤੇ ਸੱਚ ਇੱਥੇ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹਾਂਗੀ, ਜਿਹੜੇ ਅੱਜ ਤੁਹਾਨੂੰ ਕਲਰ ਮਿਲਣਗੇ ਸਿੰਗਲ ਸਿੰਗਲ ਹੀ ਮਿਲਣਗੇ, ਇਹਦੇ ਵਿੱਚ ਹੋਰ ਕਲਰ ਨਹੀਂ ਆਏ ਜੀ ਹਜੇ, ਪਹਿਲਾਂ ਆਏ ਸੀ ਤੇ ਉਹ ਸੇਲ ਹੋ ਗਏ ਸੀ। ਤੇ ਲਓ ਜੀ, ਇਹ ਆ ਗਿਆ ਆਪਣਾ ਸੈਕਿੰਡ ਕਲਰ। ਤੇ ਕਲਰ ਇਹੀ ਮਿਲਣਗੇ ਜੋ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਹ 'ਚ ਡਬਲ ਕਲਰ ਨਹੀਂ ਮਿਲਣਗੇ, ਸਿੰਗਲ ਕਲਰ ਹੀ ਮਿਲਣਗੇ। ਚੈੱਕ ਕਰੋ ਜੀ ਪ੍ਰਿੰਟਿੰਗ, ਬਹੁਤ ਪਿਆਰਾ ਡਿਜ਼ਾਈਨ ਹੈ, ਹਾਈਲਾਈਟ ਹੋਇਆ ਹੋਇਆ ਤੇ ਬਹੁਤ ਸੌਫਟ ਪਿਓਰ ਜਾਰਜਟ ਹੈ, ਕਿਉਂਕਿ ਕਾਫੀ ਭੈਣਾਂ ਕਹਿ ਦਿੰਦੀਆਂ ਜਾਰਜਟ ਦੀਦੀ ਹਲਕੀ ਨਾ ਹੋਵੇ ਤੇ ਇਹ ਮਤਲਬ ਚੁੱਭਦੀ ਨਾ ਹੋਵੇ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਬਹੁਤ ਸੌਫਟ ਹੈ, ਬਹੁਤ ਪਿਆਰਾ ਫੈਬਰਿਕ ਹੈ, ਬਹੁਤ ਹੀ ਸੋਹਣਾ ਫੈਬਰਿਕ ਹੈ, ਹਾਈਲਾਈਟ ਕੀਤਾ ਹੋਇਆ। ਪਿਓਰ ਜਾਰਜਟ ਦੀ ਸ਼ਰਟ ਰਹੇਗੀ ਤੇ ਬਾਟਮ ਰਹੇਗੀ ਜੀ ਇਹਦੀ ਪਿਓਰ ਮਸ਼ਲੀਨ ਦੀ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਹੈ। ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਬਾਈ ਕਰ ਸਕਦੇ ਹੋ। ਤੇ ਪਲੀਜ਼ ਜਲਦੀ ਜਲਦੀ ਮੈਸੇਜ ਕਰ ਦਿਆ ਕਰੋ, ਕਿਉਂਕਿ ਫਿਰ ਵਿੱਚ ਕੁਝ ਮੇਰੀਆਂ ਭੈਣਾਂ ਨੂੰ ਸੂਟ ਮਿਲਦੇ ਨਹੀਂ। ਲਓ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਤੇ ਇਹ ਹੈ ਜੀ ਇਹਦਾ ਕਲਰ, ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ। ਤੇ ਜੋ ਤੁਹਾਨੂੰ ਕੈਮਰੇ 'ਚ ਕਲਰ ਦਿਖ ਰਿਹਾ ਉਹੀ ਕਲਰ ਹੈ ਜੀ, ਸੇਮ ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ। ਤੇ ਇਹ ਹੈ ਜੀ ਇਹਦੀ ਪ੍ਰਿੰਟਿੰਗ, ਡਿਜ਼ਾਈਨਿੰਗ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣੀ ਹੈ ਤੇ ਬਹੁਤ ਹੀ ਲਾਈਟ weight fabric ਹੈ ਜੀ, ਲਾਈਨਿੰਗ ਲੱਗੇਗੀ ਇਹਨਾਂ ਸੂਟਾਂ ਦੇ ਨੀਚੇ। ਚਲੋ ਜੀ, ਇਹ ਆ ਗਿਆ ਜੀ ਸਭ ਦਾ ਫੇਵਰਟ ਕਲਰ ਬਲੈਕ, ਕਿਉਂਕਿ ਕਾਫੀ ਡਿਮਾਂਡ ਹੁੰਦੀ ਭੈਣਾਂ ਦੀ ਬਲੈਕ ਕਲਰ ਚਾਹੀਦਾ, ਬਲੈਕ ਕਲਰ ਚਾਹੀਦਾ। ਤੇ ਪਲੀਜ਼ ਕਲਰ ਇਹਦੇ 'ਚ ਸਿੰਗਲ ਸਿੰਗਲ ਮਿਲਣਗੇ, ਕਲਰ ਹੋਰ ਨਹੀਂ ਹੈਗੇ। ਚਲੋ ਜੀ, ਦੇਖੋ ਜੀ, ਇਹ ਆ ਗਈ ਇਹ ਹੈ ਜੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਤੇ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਲਾਈਟ ਔਰ ਡਾਰਕ। ਇਹ ਹੈ ਜੀ ਬਲੈਕ ਕਲਰ ਤੇ ਹੈ ਜੀ ਸ਼ਰਟ ਤੇ ਲਾਈਨਿੰਗ ਲੱਗੇਗੀ ਜੀ, ਫੁੱਲ ਸੂਟ ਦੇ ਨੀਚੇ ਲਾਈਨਿੰਗ ਲੱਗੇਗੀ। ਤੇ ਆ ਗਈ ਜੀ ਇਹਦੀ ਬਾਟਮ। ਬਾਟਮ ਪਿਓਰ ਮਸ਼ਲੀਨ ਦੇ ਉੱਪਰ ਹੈ ਜੀ। ਤੇ ਉੱਪਰ ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਸ਼ਿਪਿੰਗ ਐਕਸਟਰਾ ਨਹੀਂ ਹੈ, ਵਿਦ ਸ਼ਿਪਿੰਗ ਪ੍ਰਾਈਸ ਸ਼ੋ ਹੋ ਰਹੇ ਨੇ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਕਰਕੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਇਹ ਹੈ ਜੀ ਆਪਣਾ ਸੈਕੰਡ ਕਲਰ, ਬਹੁਤ ਹੀ ਪਿਆਰਾ। ਤੇ ਅਗਰ ਤੁਸੀਂ ਦੁਪੱਟਾ ਸਾਡੇ ਕੋਲ ਬਾਏ ਕਰਨਾ, ਤੁਸੀਂ ਸਾਡੇ ਕੋਲ ਕਰ ਸਕਦੇ ਹੋ। ਦੁਪੱਟੇ ਦੇ ਨਾਲ ਇਹਦਾ ਇੱਕ ਹਜ਼ਾਰ ਰੇਟ ਜੀ ਹੋਰ ਵੱਧ ਜਾਏਗਾ। ਜਿਹੜੇ ਤੁਹਾਨੂੰ ਰੇਟ ਸ਼ੋ ਹੋ ਰਹੇ ਨੇ, ਬਿਨਾਂ ਦੁਪੱਟੇ ਤੋਂ ਹੀ ਹੋ ਰਹੇ ਨੇ। ਤੇ ਲਓ ਜੀ, ਸੈਕੰਡ ਕਲਰ ਆ ਗਿਆ, ਇਹ ਵੀ ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਦੇਖੋ ਜੀ, ਬਹੁਤ ਲਾਈਟ weight fabric ਹੈ, ਬਹੁਤ ਹੈਵੀ ਫੈਬਰਿਕ ਨਹੀਂ ਹੈਗਾ। ਇਹ ਪਿਓਰ ਜਾਰਜਟ ਦੇ ਉੱਪਰ ਹੈ, ਹਾਈਲਾਈਟ ਕੀਤਾ ਹੋਇਆ। ਲਓ ਜੀ, ਕਲਰ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣਾ, ਬਹੁਤ ਹੀ ਲਾਈਟ ਹੈ ਤੇ ਫੁੱਲ ਲਾਈਨਿੰਗ ਵਾਲੇ ਸੂਟ ਹੈ ਜੀ, ਲਾਈਨਿੰਗ ਨਾਲ ਬਣਨਗੇ ਸੂਟ ਇਹ। ਤੇ ਆ ਗਈ ਜੀ ਇਹਦੀ ਬਾਟਮ। ਬਾਟਮ ਵੀ ਚੈੱਕ ਕਰੋ ਜੀ, ਪਿਓਰ ਮਸ਼ਲੀਨ ਦੇ ਉੱਪਰ ਬਾਟਮ ਹੈ। ਅਗਰ ਤੁਸੀਂ ਇਹਦੇ ਨਾਲ ਟਰਾਊਜ਼ਰ ਬਣਾਉਣਾ ਚਾਹੁੰਦੇ ਹੋ ਤਾਂ ਟਰਾਊਜ਼ਰ ਬਣ ਜਾਏਗਾ, ਅਗਰ ਤੁਸੀਂ ਸਲਵਾਰ ਬਣਾਉਣਾ ਚਾਹੁੰਦੇ ਹੋ ਤੇ ਸਲਵਾਰ ਬਣਾ ਲਿਓ। ਅਗਰ ਤੁਸੀਂ ਦੁਪੱਟਾ ਸਾਡੇ ਕੋਲ ਬਾਏ ਕਰਨਾ ਤਾਂ ਤੁਸੀਂ ਸਾਡੇ ਕੋਲ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਹੈ ਤਾਂ ਟਾਈ ਡਾਈ ਟਾਈ ਡਾਈ ਦੁਪੱਟਾ ਬਹੁਤ ਸੋਹਣਾ ਲੱਗੇਗਾ ਇਹਦੇ ਨਾਲ, ਬਹੁਤ ਪਿਆਰਾ ਫੈਬਰਿਕ ਹੈ ਤੇ ਬਹੁਤ ਡਿਫਰੈਂਟ ਜਿਹੀ ਲੁੱਕ ਆਏਗੀ। ਤੇ ਇਹ ਹੈ ਜੀ ਆਪਣਾ ਸੈਕੰਡ ਕਲਰ। ਸਕਰੀਨਸ਼ਾਟ ਲੈ ਕੇ WhatsApp ਕਰਕੇ ਮੈਨੂੰ ਪੁੱਛ ਸਕਦੇ ਹੋ ਤੁਸੀਂ। ਤੇ ਲਓ ਜੀ, ਅਗਲਾ ਕਲਰ ਆ ਗਿਆ ਆਪਣਾ। ਅਗਲਾ ਕਲਰ ਵੀ ਬਹੁਤ ਪਿਆਰਾ, ਮਹਿਰੂਨ ਜਿਹੀ ਸ਼ੇਡ ਹੈ, ਬਹੁਤ ਸੋਹਣਾ ਕਲਰ ਹੈ। ਤੇ ਕਲਰ ਜੀ ਸਿੰਗਲ ਸਿੰਗਲ ਰਹਿਣਗੇ, ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਇਹਦੇ ਵਿੱਚ ਤੁਹਾਨੂੰ ਹੋਰ ਕਲਰ ਨਹੀਂ ਮਿਲਣਗੇ। ਤੇ ਲਓ ਜੀ, ਇਹ ਆ ਗਿਆ ਆਪਣਾ ਸੈਕੰਡ ਕਲਰ। ਇਹਦੀ ਪ੍ਰਿੰਟਿੰਗ ਚੈੱਕ ਕਰੋ, ਹਾਏ ਇਹਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਸੋਹਣੀ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਲੱਗ ਰਿਹਾ, ਲਾਈਟ ਬੇਬੀ ਪਿੰਕ ਤੇ ਮਹਿਰੂਨ ਦਾ ਕੰਬੀਨੇਸ਼ਨ ਆ, ਬਹੁਤ ਸੋਹਣਾ ਲੱਗ ਰਿਹਾ ਕਲਰ। ਤੇ ਹੈ ਜੀ ਸ਼ਰਟ ਤੇ ਆਏਗੀ ਜੀ ਇਹਦੀ ਬਾਟਮ, ਪਿਓਰ ਮਸ਼ਲੀਨ ਦੇ ਉੱਪਰ ਬਾਟਮ ਆਏਗੀ, ਜੋ ਕਿ ਬਹੁਤ ਪਿਆਰਾ ਕੰਬੀਨੇਸ਼ਨ ਹੈ। ਇਹਦੇ ਨਾਲ ਵੀ ਤੁਸੀਂ ਦੁਪੱਟਾ ਟਾਈ ਡਾਈ ਰੱਖ ਸਕਦੇ ਹੋ, ਚਾਹੇ ਤੁਸੀਂ ਪਲੇਨ ਰੱਖ ਸਕਦੇ ਹੋ, ਤੁਹਾਡੀ ਚੋਇਸ ਹੈ ਤੁਸੀਂ ਪਲੇਨ ਲੈਣਾ ਕਿ ਟਾਈ ਡਾਈ ਲੈਣਾ। ਤੇ ਹੈ ਜੀ ਆਪਣਾ ਸੈਕੰਡ ਕਲਰ। ਸਕਰੀਨਸ਼ਾਟ ਲੈ ਕੇ WhatsApp ਕਰਕੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਲਓ ਜੀ, ਆਪਣਾ ਲਾਸਟ ਕਲਰ ਆ ਗਿਆ। ਲਾਸਟ ਕਲਰ ਵੀ ਬਹੁਤ ਪਿਆਰਾ ਹੈ, ਬਹੁਤ ਪਿਆਰਾ ਡਿਜ਼ਾਈਨ ਹੈ। ਲਓ ਜੀ, ਇਹ ਹੈ ਜੀ ਇਹਦੀ ਪ੍ਰਿੰਟਿੰਗ, ਸਾਰਿਆਂ ਦੀ ਸੇਮ ਹੈ, ਹਾਈਲਾਈਟ ਹੋਇਆ ਹੋਇਆ। ਪਿਓਰ ਜਾਰਜਟ ਦੇ ਉੱਪਰ ਸ਼ਰਟ ਰਹੇਗੀ, ਹਾਈਲਾਈਟ ਕੀਤੀ ਹੋਈ ਹੈ ਜੀ ਉੱਪਰ, ਤੇ ਫੁੱਲ ਲਾਈਨਿੰਗ ਨਾਲ ਸੂਟ ਬਣਨਗੇ ਜੀ ਇਹ। ਤੇ ਆ ਗਈ ਜੀ ਇਹਦੀ ਬਾਟਮ। ਤੇ ਜਲਦੀ ਤੋਂ ਜਲਦੀ WhatsApp ਕਰਕੇ ਤੁਸੀਂ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਫਿਰ ਆਪਣੇ ਕੋਲ ਸੂਟ ਸੇਲ ਹੋ ਜਾਂਦੇ, ਫਿਰ ਭੈਣਾਂ ਮੇਰੀਆਂ ਕਹਿੰਦੀਆਂ ਕਿ ਸੂਟ ਸਾਨੂੰ ਉਹੀ ਚਾਹੀਦਾ ਤੇ ਉਹ ਕਲਰ ਮਿਲਦਾ ਨਹੀਂ ਹੈਗਾ, ਉਹ ਡਿਜ਼ਾਈਨ ਵੀ ਨਹੀਂ ਮਿਲਦਾ, ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਉਹਨੂੰ। ਇਹ ਦੂਸਰੀ ਵਾਰ ਰਿਪੀਟ ਤੇ ਆਏ ਨੇ ਜੀ। ਪਹਿਲਾਂ ਦੁਪੱਟਿਆਂ ਨਾਲ ਆਪਾਂ ਵੀਡੀਓ ਪਾਈ ਸੀ ਕੱਲ੍ਹ, ਤੇ ਅੱਜ ਇਹ ਬਿਨਾਂ ਦੁਪੱਟੇ ਤੋਂ ਆਏ ਨੇ। ਤੇ ਉਹਦੇ ਨਾਲ ਸਲਵਾਰ ਜਿਹੜੀ ਸੀ ਉਹ ਜੀ ਕਰੇਬ ਦੀ ਸੀ, ਤੇ ਇਹਦੇ ਨਾਲ ਜਿਹੜੀ ਸਲਵਾਰ ਹੈ ਇਹ ਪਿਓਰ ਮਸ਼ਲੀਨ ਦੀ ਹੈ। ਤੇ ਲਓ ਜੀ, ਇਹ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰਕੇ ਪੁੱਛ ਸਕਦੇ ਹੋ। ਤੇ ਇਹ ਸੀ ਸਾਡੀ ਅੱਜ ਦੀ ਕਲੈਕਸ਼ਨ, ਤੇ ਹੁਣ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਤੁਹਾਡੇ ਲਈ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਜਿਵੇਂ ਮੇਰੀ ਭੈਣਾਂ ਦੀ ਡਿਮਾਂਡ ਰਹੇਗੀ ਉਵੇਂ ਦੀ ਕਲੈਕਸ਼ਨ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਅਗਰ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਬਾਏ ਕਰ ਸਕਦੇ ਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।